ਪਤਾ ਚੱਲ ਗਿਆ?
ਪਤਾ ਮੈਨੂੰ।
ਇਹ ਜਿਹੜਾ ਮੇਰੇ ਸਰੀਰ ਦੇ ਵਿੱਚ ਵਲਵਲੇ ਉੱਠਦੇ ਸੀ ਨਾ, ਵਲਵਲੇ, ਉਹ ਹੁਣ ਕੱਢੂੰਗਾ ਪੂਰੇ।
ਉਹ ਤਾਂ ਫਿਰ ਕਦੇ ਤਾਂ
ਭੱਜਦਿਆਂ ਨੂੰ ਨਾ ਬਾਹਣ ਇੱਕੋ ਜਿੱਕੋ ਜਿਹੇ ਹੁੰਦੇ ਆ। ਉਦੋਂ ਮੈਂ ਕਾਲਜ ਪੜ੍ਹਦਾ ਹੁੰਦਾ ਸੀ, ਮੈਨੂੰ ਪਤਾ ਆਪਦੇ ਪਿਓ ਨੂੰ ਕਿਵੇਂ ਕਢਵਾਇਆ ਸੀਗਾ ਮੈਂ, ਠੀਕ ਹੈ। ਹੁਣ ਤਾਇਆ ਤਾਂ ਮਰ ਗਿਆ, ਠੀਕ ਹੈ, ਤੇ ਹੁਣ ਇਹਦੀ ਔਲਾਦ ਨੂੰ ਤੜਫਦਾ ਦੇਖੀਏ ਇਹ ਕਿਵੇਂ ਆ। ਇਹਦੀ ਮਾਂ ਵੀ ਤੜਫੂਗੀ, ਇਹ ਵੀ ਤੜਫੂਗੀ, ਠੀਕ ਹੈ।
ਉਹ ਤਾਂ ਫਿਰ ਦੇਖਦੇ ਹੀ ਆ ਫਿਰ, ਮਾਵਾਂ ਵੀ ਤਾਂ ਪਿੱਛੇ ਤੜਫਦੀਆਂ ਹੀ।
ਹਾਂ, ਦੇਖੀ ਤੜਫਦੀ, ਤੇ ਹੁਣ ਇਹ ਵੀ ਦੇਖੀ ਤੜਫਦਾ, ਠੀਕ ਹੈ।
ਕਦੇ ਤਾਂ ਪ੍ਰਮਾਤਮਾ ਮੌਕਾ ਦਿੰਦਾ ਹੀ ਹੈ, ਐ ਥੋੜਾ ਵੀ ਹਰ ਟਾਈਮ ਹੀ ਬਾਜੀ ਉਹਨਾਂ ਦੇ ਹੱਥ 'ਚ ਹੈ।
ਹਾਂ, ਫਿਰ ਬਾਜੀ ਆਪਣੇ ਹੱਥ ਤੇ ਰੱਬ ਨੇ ਦੇਤੀ ਆ, ਹੁਣ ਛੱਡਣਾ ਨਹੀਂ ਉਹ ਛੱਡਣਾ, ਠੀਕ ਹੈ। ਇਹੀ ਕੰਮ ਦਿਖਾਉਣਾ ਇਹਨਾਂ ਨੂੰ ਕਰਕੇ।
ਬਸ ਠੀਕ ਹੈ, ਤੁਸੀਂ ਸਰਪੰਚ ਨਾਲ ਵਧੀਆ ਰੱਖੋ।
ਮੇਰੇ ਨਾਲ ਪੂਰਾ ਰਾਬਤਾ ਹੈਗਾ ਕਾਇਮ, ਇੱਕ ਇੱਕ ਗੱਲ ਦਾ ਪਤਾ ਦੱਸਦੀ ਹੈ ਮੈਨੂੰ ਸਰਪੰਚ ਨੇ, ਠੀਕ ਹੈ।
ਬਸ ਫਿਰ ਕੋਈ ਗੱਲ ਨੀ।
ਹੁਣ ਸਰਪੰਚ ਨੇ ਵਰਤੂ ਕਿੰਨੇ ਨੂੰ, ਉਹ ਸਰਪੰਚਨੀ ਦੇ ਕੰਮ ਦੱਸਣਗੇ।
ਮੈਂ ਵੀ ਇਹਨੂੰ ਕੋਈ ਐ ਨਹੀਂ ਹੈਗਾ ਗਾ ਵੀ ਕੋਈ ਸ਼ੌਂਕ ਨੂੰ ਰੋਟੀ ਨੂੰ ਬੁਲਾਇਆਗਾ, ਇੱਕੇ ਦਮ ਨਾ ਨੀ ਨਾ ਆਪਾਂ ਇਹਨੂੰ ਫੀਲ ਹੋਣ ਦਿੰਦੇ ਕੋਈ ਗੱਲ।
ਜਾਲ ਚ ਮੱਛੀ ਫਸ ਗਈ ਆ, ਆਸੇ ਪਾਸੇ ਜਾਲ ਆ, ਤੇ ਉਹ ਜਾਲ ਚੋਂ ਨਿਕਲ ਕੇ ਨਹੀਂ ਸਕਦੀ ਹੁਣ ਕਿਸੇ ਵੀ ਹਾਲਤ 'ਚ, ਠੀਕ ਹੈ।
ਤੇ ਹੁਣ ਨਿਕਲ ਨਹੀਂ ਸਕਦੀ। ਹੂੰ। ਕੋਈ ਨੀ, ਮੇਰੇ ਕੋਲ ਇਹਨਾਂ ਦੀ ਮਾਮੀ ਦਾ ਨੰਬਰ ਹੈ ਨਿੱਕੇ ਦੀ ਦਾ।
ਹਾਂ,
ਮਾਂ ਨੂੰ ਇਹਦੀ ਨੂੰ ਉੱਥੋਂ ਮੈਂ ਨਹੀਂ ਆਉਣ ਦਿੰਦੀ।
ਆ ਠੀਕ ਆ, ਬਸ ਠੀਕ ਆ।
ਚਲ ਮੈਂ ਚਾਹ ਬਣਾਉਣੀ ਹੈ, ਤੁਸੀਂ ਬੈਠੋ, ਠੀਕ ਹੈ।
ਹੁਣ ਪਤਾ ਚੱਲੂਗਾ ਹੈ। ਇਹੀ ਚੀਜ਼ ਆ, ਕਹਿੰਦੇ ਹੁੰਦੇ ਆ ਨਾ, ਬੁਰੇ ਵਕਤ ਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਚੰਗੇ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ ਗਾ ਚੰਗੇ ਦਾ। ਤੇ ਜਦੋਂ ਚੰਗਾ ਸਮਾਂ ਰੱਬ ਦੇ ਦਿੰਦਾ ਨਾ, ਫਿਰ ਬਦਲਾ ਲੈਣ ਦਾ ਜਿਹੜਾ ਨਜ਼ਾਰਾ ਆਉਂਦਾ ਨਾ, ਉਹ ਵੱਖਰਾ ਹੀ ਨਜ਼ਾਰਾ ਹੁੰਦਾ ਹੈਗਾ। ਵਾਹ ਓਏ ਰੱਬਾ, ਤੇਰੇ ਵੀ ਰੰਗ ਨਿਆਰੇ ਹੀ ਨੇ ਹੈ, ਤੇਰੀ ਕੁਦਰਤ ਬੇਮਿਸਾਲ ਆ, ਬੇਮਿਸਾਲ, ਠੀਕ ਹੈ। ਬੁਰੇ ਨੂੰ ਕੰਮ ਨੂੰ ਬੁਰੇ ਦਾ ਨਤੀਜਾ ਇੱਥੇ ਹੀ ਮਿਲਦਾ ਗਾ। ਅੱਗੇ ਤਾਂ ਆਪੀ ਤੂੰ ਕਰਦਾ, ਜਿਹੜਾ ਨਿਚੋੜ ਰਿਹਾ ਇਹਦਾ ਤੂੰ ਕਰਦਾ ਚੰਗਾ।